ਸਾਡੀ ਸਿਹਤ ਅਤੇ ਸਿੱਖਿਆ ਨੂੰ ਰਿਸਕ ਵਿੱਚ ਪਾ ਕੇ ਸਾਡੇ ਨਾਲ ਬੇਗਾਨਾ ਵਾਲਾ ਸਲੂਕ ਕਿਉਂ?
ਉਹ ਬਿੱਲਾਂ ਦੇ ਵਿੱਚ ਨਜਾਇਜ਼ ਬਿੱਲ, ਮੈਂ ਇਸ ਕਰਕੇ ਕਹਿ ਰਿਹਾ ਉਹਨਾਂ ਨੂੰ, ਬਿੱਲ ਭਰਾਏ ਹੋਏ ਦੇ ਉੱਤੇ ਹੀ ਬਾਰ-ਬਾਰ ਬਿੱਲ ਭੇਜ ਕੇ ਸਰਚਾਰਜ ਲਾ ਲਾ ਕੇ ਕਿ ਇੰਨੇ ਨਜਾਇਜ਼ ਬਿੱਲ ਭੇਜੇ, ਸਰਚਾਰਜ ਫਾਈਨ, ਸਰਚਾਰਜ ਫਾਈਨ। ਜਦੋਂ ਕਹਿੰਦੇ ਯਾਰ 90,000 ਦਾ ਭਰਾ ਦਿਓ ਤੁਸੀਂ, 90,000 ਵੀ ਭਰਾ ਦਿੱਤਾ। 2.5 2.5 3-3 ਲੱਖ ਇਹਦੇ ਤੇ ਵਿਆਜ ਪਾ ਪਾ ਕੇ, ਫਾਈਨ ਪਾ ਪਾ ਕੇ ਹੁਣ 93 ਲੱਖ ਦਾ ਬਿੱਲ ਬਣਾਤਾ ਕਿਹਨਾਂ ਦਾ?
ਪੀਐਸਪੀਸੀਐਲ ਵੱਲੋਂ 18 ਜਨਵਰੀ ਨੂੰ ਪ੍ਰਭ ਆਸਰਾ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਪ੍ਰਭ ਆਸਰਾ ਦਾ ਜਿਹੜੇ ਬਿਜਲੀ ਦਾ ਕਨੈਕਸ਼ਨ ਆ ਉਹ ਕੱਟ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਇਸ ਵਕਤ ਪ੍ਰਭ ਆਸਰਾ ਮੈਨੇਜਮੈਂਟ ਵੱਲੋਂ ਇੱਕ ਰੋਸ ਮੁਜ਼ਾਹਰਾ, ਇੱਕ ਧਰਨਾ ਜਿਹੜਾ ਲਗਾਤਾਰ 18 ਜਨਵਰੀ ਤੋਂ ਉਹ ਦਿੱਤਾ ਜਾ ਰਿਹਾ ਤੇ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਕਨੈਕਸ਼ਨ ਉਹਨਾਂ ਦਾ ਬਹਾਲ ਕੀਤਾ ਜਾਵੇ। ਲੇਕਿਨ ਦੂਜੇ ਪਾਸੇ ਪੀਐਸਪੀਸੀਐਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਤਰਕ ਇਹ ਰੱਖਿਆ ਜਾ ਰਿਹਾ ਹੈ ਕਿ 93 ਲੱਖ ਰੁਪਏ ਦਾ ਜਿਹੜਾ ਬਿੱਲ ਹੈ ਉਹ ਪ੍ਰਭ ਆਸਰਾ ਵੱਲ ਬਿੱਲ ਪੈਂਡਿੰਗ ਹੈ, ਜਿਸ ਕਰਕੇ ਬਕਾਇਆ ਖੜਾ ਹੋਣ ਦੇ ਬਾਵਜੂਦ ਜਿਹੜਾ ਇਹ ਮੀਟਰ ਹੈ, ਜਿਹੜਾ ਕਨੈਕਸ਼ਨ ਹੈ ਉਹ ਕੱਟਿਆ ਗਿਆ ਹੈ। ਤੇ ਇਸ ਵਕਤ ਇਹ ਤਸਵੀਰਾਂ ਦੇਖ ਸਕਦੇ ਹੋ, ਅੱਜ ਜਥੇਬੰਦੀਆਂ ਵੱਲੋਂ ਇੱਕ ਰੋਸ ਵਜੋਂ ਜਿਹੜਾ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਪ੍ਰਭ ਆਸਰਾ ਦੇ ਵਿੱਚ ਇਸ ਵਕਤ ਖੜੇ ਆ ਤੇ ਲੇਕਿਨ ਬੋਰਡ ਨੇ ਜਿਹੜੇ ਉਹ ਲਗਾਏ ਗਏ ਨੇ ਸਰਕਾਰ ਦੇ ਖਿਲਾਫ, ਸਾਡੀ ਸਿਹਤ ਅਤੇ ਸਿੱਖਿਆ ਨੂੰ ਰਿਸਕ ਵਿੱਚ ਪਾ ਕੇ ਸਾਡੇ ਨਾਲ ਬੇਗਾਨਾ ਵਾਲਾ ਸਲੂਕ ਕਿਉਂ? ਆ ਤਾਂ ਕੁਝ ਸਵਾਲ ਨੇ ਜਿਹੜੇ ਉਹ ਮੈਨੇਜਮੈਂਟ ਵੱਲੋਂ ਜਿਹੜੇ ਆ ਉਹ ਸਰਕਾਰ ਨੂੰ ਕੀਤੇ ਜਾ ਰਹੇ ਨੇ। ਸਰਕਾਰ ਦੇ ਦੁਆਲੇ ਜਿਹੜੇ ਇਸ ਵਕਤ ਟਰਸਟ ਹੈ ਜਿਹੜੀ ਉਹ ਵਿਚਰਦੀ ਹੋਈ ਜਿਹੜੀ ਉਹ ਦਿਖਾਈ ਦੇ ਰਹੀ ਹੈ ਤੇ ਇੱਥੇ ਟਰਸਟੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਪੀਐਸਪੀਸੀਐਲ ਤਰਕ ਦੇ ਰਿਹਾ ਕਿ 93 ਲੱਖ ਦਾ ਬਿੱਲ ਪੈਂਡਿੰਗ ਸੀ, ਜਿਸ ਕਾਰਨ ਅਸੀਂ ਕਨੈਕਸ਼ਨ 18 ਜਨਵਰੀ ਨੂੰ ਕੱਟ ਦਿੱਤਾ?
ਇਹ ਬਿਲਕੁਲ ਪਹਿਲੀ ਗੱਲ ਤਾਂ ਜੀ ਮੈਂ ਇਹ ਬੇਨਤੀ ਕਰਦਾ ਹਾਂ, ਬੀਇੰਗ ਏ ਜਿਹੜਾ ਰਿਪਰੈਜ਼ੈਂਟੇਟਿਵ ਉਹਨਾਂ ਨਾਗਰਿਕਾਂ ਦਾ ਆਪਣੀ ਸਟੇਟ ਦੇ, ਜਿਹੜੇ ਸਮਾਜਿਕ ਸੁਰੱਖਿਆ ਜਿਹੜੀ ਜਿਹਦੇ ਚੋਂ ਸੰਭਾਲ, ਇਲਾਜ, ਪੁਨਰਵਾਸ ਦੇ ਮੌਕੇ ਤੋਂ ਵਾਂਝੇ ਰੁਲ ਰਹੇ ਸੀ, ਜਿਹੜੇ ਕੋਠੀਆਂ ਦੇ ਵਿੱਚ ਇਕੱਲੇ ਰਹਿ ਗਏ ਸੀ, ਕੋਈ ਬਜ਼ੁਰਗ ਸੀ ਜਿਹੜਾ ਉਹਦਾ ਬੱਚਾ ਜਿਹੜਾ ਡਿਪਰੈਸ਼ਨ ਚਲੇ ਗਿਆ, ਨਾ ਤਾਂ ਬਜ਼ੁਰਗ ਮੰਜੇ ਤੋਂ ਉੱਠ ਸਕਦਾ ਤੇ ਬੱਚਾ ਜਿਹੜਾ ਹੈਗਾ ਉਹ ਤੋੜ ਭੰਨ ਵੀ ਕਰ ਰਿਹਾ ਤੇ ਉਹ ਬੱਚਾ ਸੁਸਾਈਡ ਕਰਨ ਦੀ ਕੋਸ਼ਿਸ਼ ਵੀ ਕਰ ਰਿਹਾ। ਇਹ ਮੇਰੀਆਂ ਜੇ ਤੁਸੀਂ ਕਹੋ ਸਾਡੇ ਹੱਡ ਬੀਤੀਆਂ ਜਿਹੜੀਆਂ ਨਾ, ਇਹ ਇਸ ਅਪ੍ਰੈਲ ਦੀਆਂ ਵੀ ਮੈਂ ਤੁਹਾਨੂੰ ਦੱਸਾਂ ਵੀ ਇੰਨੀਆਂ ਜ਼ਿਆਦੇ ਆ। ਹੁਣ ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਾਂ 2 ਅਪ੍ਰੈਲ ਦੀ, ਅਲੱਗ-ਅਲੱਗ ਜ਼ਿਲ੍ਹਿਆਂ ਦੀਆਂ ਕਹਾਣੀਆਂ। 2 ਅਪ੍ਰੈਲ, ਹੁਣ ਅਪ੍ਰੈਲ ਹੀ ਚੱਲ ਰਿਹਾ ਨਾ ਜੀ, ਤੇ ਅਪ੍ਰੈਲ ਦੇ ਵਿੱਚ ਉੱਥੇ ਇੱਕ ਸਾਡੀ ਕਹ ਲਓ ਬੀਬੀ ਜਿਹਦੀ ਉਮਰ 24 ਤੋਂ 25 ਸਾਲ, ਮਾਨਸਿਕ ਪਰੇਸ਼ਾਨੀ ਕਰਕੇ ਘਰ ਦਾ ਰਸਤਾ ਭੁੱਲ ਗਈ। ਤੁਹਾਨੂੰ ਪਤਾ ਸਮਾਜ ਦੇ ਵਿੱਚ ਉਹਦੇ ਪ੍ਰਤੀ ਪਹਿਲੀ ਗੱਲ ਤਾਂ ਪਬਲਿਕ ਵਿਚਾਰੀ ਕਰੇ ਕੀ, ਕੋਈ ਡੈਡੀਕੇਟਿਡ ਹੈਲਪਲਾਈਨ ਨਹੀਂ ਹੈ। ਪਬਲਿਕ ਨੂੰ ਤਰਸ ਆਇਆ, ਰੌਲਾ ਪਾਇਆ, ਵਿਚਾਰੀ ਦੇ ਸਰੀਰ ਤੇ ਕੱਪੜਾ ਨਹੀਂ ਕੋਈ, ਤੇ ਕਿੰਨੇ ਉਹਦੇ ਪਰ ਜਿਹੜੇ ਨਿਸ਼ਾਨ ਸੀ ਉਹ ਦੱਸੇ ਨਹੀਂ ਜਾ ਸਕਦੇ। ਤੇ ਉਹਨਾਂ ਨੇ ਜਦੋਂ ਪੁਲਿਸ ਕੋਲ ਗੱਲ ਗਈ ਤਾਂ ਕੰਸਰਨਡ ਪੁਲਿਸ ਫਤਿਹਗੜ੍ਹ ਸਾਹਿਬ ਦੀ ਨੇ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ। ਸਿਵਲ ਹਸਪੀਟਲ ਦੇ ਵਿੱਚ ਉਹਨਾਂ ਕੋਲ ਕਹਿੰਦੇ ਉਸ ਵੇਲੇ ਟੈਸਟ ਕਰਨਾ ਸਾਡੇ ਕੋਲ ਕੋਈ ਇੰਤਜ਼ਾਮ ਨਹੀਂ ਹੈ।
ਠੀਕ ਹੈ, ਇਹ ਮੈਂ ਹਵਾ 'ਚ ਨਹੀਂ ਗੱਲਾਂ ਕਰ ਰਿਹਾ। ਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਦੇਖਿਆ ਵੀ ਹੁਣ ਨਾ ਅਸੀਂ ਕਿੱਥੇ ਰੱਖੀਏ। ਉਹ ਕਹਿੰਦੇ ਦਾਖਲ ਕਰ ਲਓ ਐਜ਼ ਪਰ ਐਕਟ, ਜਿਹੜਾ ਮੈਂਟਲ ਹੈਲਥ ਕੇਅਰ ਐਕਟ 1987 ਦਾ ਬਣਿਆ ਹੋਇਆ। ਮੈਂਟਲ ਕੇਅਰ ਹੈਲਥ ਐਕਟ ਜਿਹੜਾ ਅਮੈਂਡ ਹੋਇਆ, ਉਹ ਹੋਇਆ 2017 ਦੇ ਵਿੱਚ। ਬੜਾ ਕਲੀਅਰਲੀ ਸੈਕਸ਼ਨ 100 ਕਹਿੰਦਾ ਕਿ ਪੁਲਿਸ ਨੇ ਆਇਡੈਂਟੀਫਾਈ ਕਰਨੇ ਹੈ। ਹੈ ਤਾਂ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਦੇ ਵੀ ਬਹੁਤ ਕਲੌਜ਼ ਹੈ, ਬਹੁਤ ਲੰਬਾ ਚਲਾ ਜਾਊਗਾ। ਉਹਦੇ ਵਿੱਚ ਉਹਦੇ ਸੈਕਸ਼ਨ ਜਿਹੜਾ ਹੈਗਾ 102 ਦੇ ਵਿੱਚ ਲਿਖਿਆ ਹਸਪੀਟਲ ਦਾ ਵੀ ਉਹਨਾਂ ਨੇ ਰਿਸੀਵ ਕਰਕੇ ਉਹਨਾਂ ਦੀ ਮੈਂਟਲ ਤੇ ਫਿਜ਼ੀਕਲ ਅਸੈਸਮੈਂਟ ਕਰਨੀ ਹੈ, ਉਹਨੂੰ ਟ੍ਰੀਟਮੈਂਟ ਦੇ ਉੱਤੇ ਪਾਉਣਾ ਹੈ। ਨਹੀਂ ਹੋਇਆ। ਤੀਜਾ ਫਿਰ ਹੈਗਾ ਵੀ ਮੈਜਿਸਟ੍ਰੇਟ ਨੇ ਆਰਡਰ ਬਣਾ ਕੇ ਵੀ ਜਿੱਥੇ ਵੀ ਗਵਰਨਮੈਂਟ ਨੇ ਅਰੇਂਜਮੈਂਟ ਕੀਤਾ ਵੀ ਉੱਥੇ ਉਹਨੂੰ ਸ਼ਿਫਟ ਕਰਨਾ, ਜਿੰਨੀ ਦੇਰ ਤੱਕ ਉਹਨੂੰ ਘਰ ਦਾ ਐਡਰੈਸ ਪਤਾ ਨਹੀਂ ਲੱਗਦਾ। ਉਹ ਜਿਹੜਾ ਮੈਂ ਕੇਸ ਦੀ ਤੁਹਾਨੂੰ ਗੱਲ ਕਰ ਰਿਹਾ ਹੁਣ ਦੀ, ਬਹੁਤ ਕੇਸ ਹੈ ਕਿਹੜਾ ਇੱਕ ਅੱਧਾ, ਇਹ ਅਪ੍ਰੈਲ ਦੇ ਕੇਸਾਂ ਦੀ ਗੱਲ ਕਰ ਰਿਹਾ ਵੀ ਉਹ ਫਿਰ ਰਾਤ ਨੂੰ ਸਾਡੇ ਕੋਲ 8 ਵਜੇ ਪੁਲਿਸ ਵਾਲੇ ਕਹਿੰਦੇ ਜੀ ਅਸੀਂ ਰੱਖ ਨਹੀਂ ਸਕਦੇ, ਇਹਨੇ ਵਿਚਾਰੀ ਨੇ ਕ੍ਰਾਈਮ ਤਾਂ ਕੀਤਾ ਨਹੀਂ, ਇਹਦੀ ਤਾਂ ਜਿਹੜੀ ਮਾਨਸਿਕ ਸਿਹਤ ਹੈ ਵਿਚਾਰੀ ਉਹ ਪਰੇਸ਼ਾਨੀਆਂ ਕਰਕੇ ਖਰਾਬ ਹੋਈ ਹੋਈ ਹੈ। ਤੇ ਉਸ ਦੇ ਵਿੱਚ ਕਹਿੰਦੇ ਅਸੀਂ ਕਰੀਏ ਕੀ? ਹਸਪੀਟਲ ਕਹਿੰਦਾ ਅਸੀਂ ਰੱਖ ਨਹੀਂ ਸਕਦੇ। ਮੈਂ ਬੜਾ ਕਲੀਅਰਲੀ ਤੁਹਾਨੂੰ ਦੱਸ ਰਿਹਾ, ਹਸਪੀਟਲ ਕਹਿੰਦਾ ਅਸੀਂ ਰੱਖ ਨਹੀਂ ਸਕਦੇ ਤੇ ਪੁਲਿਸ ਕਹਿੰਦੀ ਅਸੀਂ ਕਿੱਦਾਂ ਰੱਖੀਏ, ਇਹਨੇ ਕਿਹੜਾ ਕ੍ਰਾਈਮ ਕੀਤਾ, ਹੁਣ ਅਸੀਂ ਕਰੀਏ ਕੀ? ਉਸ ਤੋਂ ਬਾਅਦ ਨਹੀਂ ਕਹਿੰਦੇ ਜੀ ਪ੍ਰਭ ਆਸਰਾ ਸੰਸਥਾ ਦੇ ਵਿੱਚ ਇਹਨੂੰ ਦਾਖਲ ਕਰ ਲਿਆ ਜਾਵੇ। ਮੈਂ ਕਿਹਾ ਜੀ ਗਵਰਨਮੈਂਟ ਦਾ ਪ੍ਰੋਟੋਕਾਲ ਹੈ ਵੀ ਕਮ ਸੇ ਕਮ ਜਿਹੜੇ ਕੰਟੇਜੀਅਸ ਡਿਜ਼ੀਜ਼ ਦੇ ਟੈਸਟ ਹੈ, ਮੰਨ ਲਓ ਤੁਸੀਂ ਬੈੱਡ ਦੀ ਵੀ ਗੱਲ ਕਰਦੇ ਕਿ ਬੈੱਡ ਵੀ ਦੇਖਣੇ ਜ਼ਰੂਰੀ ਹੈ ਵੀ ਬੈੱਡ ਖਾਲੀ ਹੈ। ਮੈਂ ਕਿਹਾ ਜਿੱਥੇ ਸਾਡਾ ਬੀਬੀਆਂ ਲਈ ਮਤਲਬ 100 ਦੇ ਲਗਭਗ ਬੈੱਡ ਲੱਗਿਆ ਹੋਇਆ, ਜਿਹਦੇ ਵਿੱਚ ਤਕਰੀਬਨ 200 ਬੀਬੀਆਂ ਨੂੰ ਵਰੈਂਡਿਆਂ ਵਿੱਚ ਬੈੱਡ ਜੋੜ ਜੋੜ ਕੇ ਕਈ ਵਾਰ ਮਜਬੂਰੀਆਂ ਕਾਰਨ ਵੀ ਬਾਹਰ ਸੜਕ ਤੇ ਰੁਲਦੀ ਹੈ, ਜ਼ੁਲਮਾਂ ਦਾ ਸ਼ਿਕਾਰ ਹੋ ਰਹੀ ਹੈ। ਪੁਲਿਸ ਕਹਿੰਦੀ ਅਸੀਂ ਕੀ ਕਰੀਏ? ਉਹਨਾਂ ਨੂੰ ਇੱਕ ਬੈੱਡ ਤੇ ਦੋ ਦੋ ਨੂੰ ਵੀ ਐਡਜਸਟ ਕਰਨਾ ਪੈਂਦਾ ਉਹਨੇ ਜਾਨਾਂ ਬਚਾਉਣ ਲਈ। ਉਹਨੂੰ ਫਿਰ ਰਾਤ ਨੂੰ ਅਸੀਂ ਤੁਰੰਤ ਮਤਲਬ 8:30 ਵਜੇ ਆਪਣੇ ਡਾਕਟਰ ਜਿਹੜੇ ਸਾਡੇ ਉਹ ਚ ਮੈਡੀਸਨ ਵਾਲਾ, MD medicine, EMO, psychiatrist, ਤਿੰਨੇ ਡਾਕਟਰਾਂ ਨੇ ਜਦੋਂ ਉਹਦਾ ਮਤਲਬ ਅਸੈਸਮੈਂਟ ਕੀਤੀ, ਨਰਸਿੰਗ ਸਟਾਫ ਨੇ, ਉਧਰ ਗਾਇਨੋਕੋਲੋਜਿਸਟ, ਪ੍ਰਭ ਆਸਰਾ ਦੇ ਡਾਕਟਰ ਹੈ ਇਹ, ਤੇ ਬੜੀ ਉਹਦੇ ਹਾਲਾਤ ਦੇਖੇ ਜਦੋਂ ਵੀ ਪਤਾ ਨਹੀਂ ਕਿਸ ਤਰ੍ਹਾਂ ਵਿਚਾਰੀ ਜ਼ੁਲਮਾਂ ਦਾ ਸ਼ਿਕਾਰ ਜਿਹੜੀ ਹੈ ਵੀ ਉਹ ਹੁੰਦੀ ਆ ਰਹੀ ਹੈ। ਉਹਨੂੰ ਫਿਰ ਪ੍ਰਭ ਆਸਰਾ ਸੰਸਥਾ 'ਚ ਦਾਖਲ ਕਰਕੇ ਟ੍ਰੀਟਮੈਂਟ ਤੇ ਪਾਇਆ ਹੋਇਆ। ਹੁਣ ਇਹ ਉਹ ਨਾਗਰਿਕਾਂ ਦਾ ਬਿੱਲ ਦੀ ਗੱਲ ਕਰਦੇ ਆ ਜਿਨ੍ਹਾਂ ਨੂੰ ਕਿ ਸੰਵਿਧਾਨਿਕ ਦ੍ਰਿਸ਼ਟੀਕੋਣ ਤੋਂ ਵਿਚਾਰ ਕੇ ਤਾਂ ਦੇਖੋ, Act mental health care act 2017 ਕਹਿੰਦਾ ਏ, ਉਹਦਾ ਸੈਕਸ਼ਨ 18 ਪੜ੍ਹ ਲਓ, ਉਹਦਾ ਸੈਕਸ਼ਨ 20 ਪੜ੍ਹ ਲਓ ਵੀ ਲਾਈਫ ਨੂੰ ਇੱਕਦਮ ਪਹਿਲੀ ਗੱਲ ਤਾਂ ਅਨਕੰਡੀਸ਼ਨਲੀ ਟ੍ਰੀਟਮੈਂਟ ਦੇਣਾ ਹੈ। ਫਿਰ ਉਹਦੇ ਸੈਕਸ਼ਨ ਦੇ ਜਿਹੜੇ 20 ਸੈਕਸ਼ਨ ਦੇ ਅੱਗੇ ਜਿਹੜੇ 1 2 3 4 ਜਿਹੜੇ ਸਬ ਸੈਕਸ਼ਨ ਪੜ੍ਹ ਲਓ, ਉਹਦੇ ਵਿੱਚ ਇਹਨਾਂ ਨੇ ਟ੍ਰੀਟਮੈਂਟ ਵੀ ਇਲੈਕਟ੍ਰਿਸਿਟੀ ਦੀ ਵੀ ਦੇਣੀ ਹੈ, ਖਾਣ ਨੂੰ ਵੀ ਦੇਣਾ ਹੈ, ਉਹਦੇ ਚ ਦਵਾਈਆਂ ਵੀ ਦੇਣੀਆਂ ਹੈ, ਉਹਦੇ ਹਰ ਇੱਕ ਚੀਜ਼ ਦੇਣੀ ਹੈ। ਜੇ ਨਹੀਂ ਦੇ ਸਕੇ, ਇਹ ਸੰਗਤ ਪਬਲਿਕ ਜਿਹੜੀ ਕਰ ਰਹੀ ਹੈ ਨਾ, ਪ੍ਰਭ ਆਸਰਾ ਸੰਸਥਾ ਨੂੰ ਖੜਾ ਕੀਤਾ ਪਬਲਿਕ ਨੇ, ਸਮਾਜ ਦਰਦੀ ਲੋਕਾਂ ਨੇ, ਇਹਦੇ ਲਈ ਡਾਕਟਰਾਂ ਦਾ ਵੀ, ਇਹਦੇ ਲਈ ਨਰਸਾਂ ਦਾ ਵੀ, ਇਹਦੇ ਲਈ ਸਾਈਕੋਲੋਜਿਸਟ ਕੀ, ਇਹਦੇ ਲਈ ਫਾਰਮਾਸਿਸਟ ਕੀ, ਜੀਡੀਏ ਕੀ, ਇੰਨਾ ਇੰਤਜ਼ਾਮ ਕਰਕੇ ਦਿਨ ਰਾਤ ਲੱਗੇ ਹੋਏ ਹੈ। ਤੇ ਬਿਜਲੀ ਦੀ ਪਾਲਿਸੀ ਜਿਹੜੀ ਤੁਸੀਂ ਹੋਰ ਲਈ ਬਣਾਈ ਹੋਈ ਹੈ, ਹੋਰ ਲਈ ਬਣਾਈ ਹੈ ਨਾ, ਪਹਿਲਾਂ 31 ਦਸੰਬਰ 31 ਦਸੰਬਰ 2021 ਨੂੰ ਜੇ ਕਿਸੇ ਦਾ ਕੋਈ ਡਿਸਪਿਊਟ ਹੈਗਾ ਸੀ, ਉਹ ਖਤਮ ਕਰਕੇ ਇਹਨਾਂ ਨੇ ਕਨੈਕਸ਼ਨ ਜੋੜੇ ਸੀ ਨਾ? ਜੋੜੇ ਸੀ। ਕਿਹਦੇ ਜੋੜੇ ਸੀ? ਨਾਗਰਿਕਾਂ ਦੇ। ਇਹ ਨਾਗਰਿਕ ਨਹੀਂ ਹੈਗੇ? ਪਹਿਲੀ ਗੱਲ ਕੀ ਇਹ ਨਾਗਰਿਕ ਹੈਗੇ ਆ ਕਿ ਨਹੀਂ ਹੈਗੇ, ਇਹ ਅਸੀਂ ਜਾਣਨਾ ਚਾਹੁੰਦੇ। ਇਸ ਤੋਂ ਪਹਿਲੀ ਗੱਲ ਕਰਾਂ, 2021 ਦੇ ਵਿੱਚ ਵੀ ਅਸੀਂ ਬਿੱਲ ਭਰਾਏ ਹੋਏ ਸੀ, ਉੱਪਰ ਸੋਲਰ ਪੈਨਲ ਵੀ ਲੱਗਿਆ ਹੋਇਆ 75 ਕਿਲੋ ਵਾਟ ਦਾ। ਉਹ ਬਿੱਲਾਂ ਦੇ ਵਿੱਚ ਨਜਾਇਜ਼ ਬਿੱਲ, ਮੈਂ ਇਸ ਕਰਕੇ ਕਹਿ ਰਿਹਾ ਉਹਨਾਂ ਨੂੰ, ਬਿੱਲ ਭਰਾਏ ਹੋਏ ਦੇ ਉੱਤੇ ਹੀ ਬਾਰ-ਬਾਰ ਬਿੱਲ ਭੇਜ ਕੇ ਸਰਚਾਰਜ ਲਾ ਲਾ ਕੇ।
ਸਵਾਲ ਉਹੀ ਹੈ ਕਿ ਇੱਕ ਸੋਲਰ ਪੈਨਲ ਵੀ ਲੱਗਿਆ ਹੋਇਆ ਬਹੁਤ ਵੱਡਾ ਪ੍ਰਭ ਆਸਰਾ ਦੇ ਉੱਤੇ, ਕਿ ਉਹ ਵੀ ਬਿਜਲੀ ਨਹੀਂ ਦਿੱਤੀ ਜਾ ਰਹੀ?
ਉਹ ਤਾਂ ਇਹਨਾਂ ਦਾ ਜਾਂਦਾ ਉੱਥੇ, ਕਦੇ ਮੀਟਰ ਖਰਾਬ ਹੈ ਇਹਨਾਂ ਦਾ, ਕਦੇ ਕੁਛ ਆ, ਫਿਰ ਸਵਾਰਨ ਵਾਸਤੇ ਕਿੰਨਾ ਕਿੰਨਾ ਟਾਈਮ, ਉਹਦੀ ਕਿਹੜਾ ਕਲੈਰਿਟੀ ਆ ਕੋਈ? ਮਤਲਬ ਮੈਂ ਤੁਹਾਨੂੰ ਇਹੀ ਦੱਸ ਰਿਹਾ ਔਨ ਰਿਕਾਰਡ ਕਿ ਇੰਨੇ ਨਜਾਇਜ਼ ਬਿੱਲ ਭੇਜੇ, ਸਰਚਾਰਜ ਫਾਈਨ, ਸਰਚਾਰਜ ਫਾਈਨ। ਜਦੋਂ ਕਹਿੰਦੇ ਯਾਰ 90,000 ਦਾ ਭਰਾ ਦਿਓ ਤੁਸੀਂ, 90,000 ਵੀ ਭਰਾ ਦਿੱਤਾ। ਉਸ ਤੋਂ ਬਾਅਦ ਉਹ ਵੀ ਐਡ ਕਰਕੇ ਦੁਬਾਰੇ ਅਗਲੇ ਕਿੰਨੇ ਦਿਨਾਂ ਬਾਅਦ ਆ ਫਾਈਲਾਂ ਪਈਆਂ ਸਾਡੇ ਕੋਲ। ਇਹਦੇ ਵਿੱਚ ਇਸ ਦੇ ਵਿੱਚ ਉਹਨਾਂ ਨੇ ਥੋੜੀ ਦੇਰ ਬਾਅਦ ਹੀ, ਦਿਨਾਂ ਬਾਅਦ ਹੀ, ਮਹੀਨਿਆਂ ਬਾਅਦ ਨਹੀਂ, ਥੋੜੇ ਥੋੜੇ ਦਿਨਾਂ ਬਾਅਦ, ਇਹ ਤੁਹਾਨੂੰ ਜੇ ਕੱਲੇ ਕੱਲੇ ਦੀ ਰਿਪੋਰਟ ਤੁਸੀਂ ਮੰਗੋਗੇ ਨਾ, ਕੱਲੇ ਕੱਲੇ ਦੀ ਰਿਪੋਰਟ ਪਈ ਹੈ ਕਿਵੇਂ ਨਜਾਇਜ਼ ਬਿੱਲ ਭੇਜ ਕੇ ਬਾਰ-ਬਾਰ ਇਹਨਾਂ ਦੇ ਉੱਤੇ ਸਰਚਾਰਜ ਲਗਾ ਕੇ, ਇਹਨਾਂ ਦੇ ਉੱਤੇ ਫਾਈਨ ਲਾ ਲਾ ਕੇ। ਉਧਰ ਕੋਵਿਡ ਸ਼ੁਰੂ ਹੋਇਆ ਹੋਇਆ, ਉਹ ਕੋਵਿਡ ਜਦੋਂ ਸ਼ੁਰੂ ਹੋਇਆ ਤੇ ਉਸ ਵੇਲੇ ਸਾਨੂੰ ਫਿਰ ਸਾਰੇ ਹਸਪੀਟਲ ਬੰਦ, ਹਸਪੀਟਲ ਦੀ ਓਪੀਡੀ ਬੰਦ, ਤੁਹਾਨੂੰ ਪਤਾ ਹੀ ਹੈ। ਹਾਂ, ਤੇ ਇਹਨੇ ਜਾਣਗੇ ਕਿੱਥੇ? ਨਾਗਰਿਕ ਰਾਤ ਨੂੰ ਵੀ ਆ ਰਹੇ ਸਾਡੇ ਕੋਲ, ਰਾਤ ਨੂੰ 12-12 ਵਜੇ ਵੀ ਆ ਰਹੇ ਜਿਹੜੇ ਡਿਪਰੈਸ਼ਨ ਤੋਂ ਪੀੜਤ ਹੈ। ਇਹਨਾਂ ਨਾਗਰਿਕਾਂ ਲਈ ਸਾਨੂੰ ਹਸਪੀਟਲ ਖੜਾ ਕਰਨਾ ਪੈ ਗਿਆ। ਪਬਲਿਕ ਕੋਲੋਂ ਪੈਸੇ ਫੜ ਕੇ ਫਟਾਫਟ ਅਸੀਂ ਹਸਪੀਟਲ ਖੜਾ ਕੀਤਾ, ਜਿਹਦੇ ਵਿੱਚ ਅਲੱਗ-ਅਲੱਗ ਸਪੈਸ਼ਲਿਸਟ ਲਗਾਏ ਤੇ ਉਸ ਦੇ ਵਿੱਚ ਇਹਨਾਂ ਨੇ 20 ਲੱਖ ਦੇ ਜੁਰਮਾਨੇ ਪਾ ਪਾ ਕੇ ਬਿੱਲ ਖੜਾ ਕਰਤਾ। ਫਿਰ ਉਸ ਤੋਂ ਬਾਅਦ ਜਿਹੜੀ ਪਾਲਿਸੀ ਆਈ ਹੈ 20 ਮਤਲਬ ਦਸੰਬਰ 21 ਦੇ ਵਿੱਚ, ਉਹਦੇ ਵਿੱਚ ਸਭ ਦੇ ਮਾਫ ਹੋ ਗਏ। ਇਹਨਾਂ ਨਾਲ ਵਿਤਕਰਾ ਕਿਉਂ? ਜੇ ਸੰਭਾਲ ਨਹੀਂ ਸਕਦੇ ਸੀ ਤਾਂ ਉਸ ਪਾਲਿਸੀ ਦਾ ਹੋਇਆ।
ਵੀ ਨਹੀਂ ਮਾਫ ਹੋਇਆ ਹੈਗਾ ਬਿੱਲ।
ਉਸ ਤੋਂ ਬਾਅਦ ਪਾਲਿਸੀ ਆਈ ਤੁਹਾਡੇ 2000 ਮਤਲਬ ਜਿਹੜੀ 22 ਦੇ ਵਿੱਚ ਪਾਲਿਸੀ ਆਈ ਹੈ, ਉਸ ਦੇ ਵਿੱਚ ਵੀ ਉਹਨਾਂ ਨੇ ਮਤਲਬ ਹਰ ਇੱਕ ਪਰਿਵਾਰ ਨੂੰ 300 ਯੂਨਿਟ ਪ੍ਰਤੀ ਮਹੀਨਾ, ਮਤਲਬ 600 ਯੂਨਿਟ ਜਿਹੜੀ ਹੈ ਉਹ ਫ੍ਰੀ ਦਿੱਤੀ ਤਾਂ ਕਿ ਸਭ ਦੀ ਲਾਈਫ ਆਰਾਮ ਨਾਲ ਚੱਲ ਸਕੇ। ਤੇ ਉਹਦੇ ਵਿੱਚ ਭਾਈ ਇਹ ਨਾਗਰਿਕ, ਇਹਨਾਂ ਦੀ ਗਵਰਨਮੈਂਟ ਕੌਣ ਹੈ? ਇਹਨਾਂ ਲਈ ਉਸ
ਕਮਰਸ਼ੀਅਲ ਦੇ ਵਿੱਚ ਰੱਖਿਆ ਜਾ ਰਿਹਾ ਹੈ।
ਕਮਰਸ਼ੀਅਲ ਕਹਿ ਲਓ, ਜੇ ਕਮਰਸ਼ੀਅਲ ਵਾਲੇ ਜਿਹੜੇ ਬੰਦੇ ਹੋਣਗੇ ਉਹਨਾਂ ਦੇ ਵੀ ਤਾਂ ਕਿਤੇ ਨਾ ਕਿਤੇ ਬਿੱਲਾਂ ਦੇ ਵਿੱਚ ਛੂਟ ਮਿਲੀ ਹੋਈ ਹੋਇਆ ਨਾ। ਜਿਹੜੇ ਪਰਿਵਾਰ ਹੈ, ਬੰਦੇ ਹੈ, ਬਿਜ਼ਨਸ ਕਰਦੇ ਹੈ, ਉਹਨਾਂ ਨੂੰ ਵੀ ਤਾਂ ਜਿਹੜੇ ਸਰਮਾਏਦਾਰ ਲੋਕ ਹੈ ਵਿਚਾਰੇ, ਉਹ ਫੀਲ ਕਰਦੇ ਹੈ। ਮੈਂ ਤੁਹਾਨੂੰ ਮਤਲਬ ਬੜਾ ਕਲੀਅਰਲੀ ਆਪਣੇ ਦਿਲ ਤੋਂ ਕਹਿ ਰਿਹਾ, ਮੈਨੂੰ ਬਹੁਤ ਲੋਕਾਂ ਨੇ ਕਿਹਾ ਯਾਰ ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਅਸੀਂ ਕਮਜ਼ੋਰ ਨਹੀਂ ਹੈਗੇ, ਵੀ ਸਾਨੂੰ ਕਿਉਂ ਬੈਗਰ ਜੇ ਬਣਾ ਦਿੱਤਾ। ਬਹੁਤ ਲੋਕ ਐਦਾਂ ਵੀ ਮਹਿਸੂਸ ਕੀਤਾ, ਕਹਿੰਦੇ ਬਿੱਲ ਭਰਨ ਦੀ ਪ੍ਰੋਵੀਜ਼ਨ ਹੀ ਨਹੀਂ ਹੈਗੀ। ਤੇ ਇਹ ਨਾਗਰਿਕ ਭਾਈ ਜਿਹੜੇ ਟੋਟਲੀ ਡਿਪੈਂਡ ਕਰਦੇ ਆ ਸਰਕਾਰ ਤੇ, ਹੁਣ ਕਮਾ ਨਹੀਂ ਸਕਦੇ, ਜਿਨ੍ਹਾਂ ਨੂੰ ਪਰਿਵਾਰ ਦਾ ਕੋਈ ਸਹਾਰਾ ਨਹੀਂ ਰਿਹਾ, ਉਹ ਬਜ਼ੁਰਗ ਹੈ, ਬੱਚਾ ਉਹਦਾ ਇੰਟੈਲੈਕਚੁਅਲੀ ਵਿਚਾਰਾ ਡਿਸੇਬਿਲਿਟੀ ਤੋਂ ਪੀੜਤ ਹੈ, ਉਹ ਵੀ ਬੈੱਡ ਤੇ ਹੈ ਤੇ ਉਹ ਵੀ ਬੈੱਡ ਤੇ ਹੈ। ਉਹ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਇਸ ਸਹੂਲਤ ਤੋਂ ਵਾਂਝਾ ਰੱਖ ਕੇ ਇਹਨਾਂ ਦੇ ਨਾਲ ਵਿਤਕਰਾ ਜ਼ੁਲਮ ਕਿਉਂ ਕੀਤਾ ਜਾ ਰਿਹਾ? ਗੱਲ ਜਿਹੜੀ ਹੈ ਜਿਸ ਕਰਕੇ ਤੁਸੀਂ ਹੁਣ ਮੰਨ ਲਓ 2.5 2.5 3-3 ਲੱਖ ਇਹਦੇ ਤੇ ਵਿਆਜ ਪਾ ਪਾ ਕੇ, ਫਾਈਨ ਪਾ ਪਾ ਕੇ ਹੁਣ 93 ਲੱਖ ਦਾ ਬਿੱਲ ਬਣਾਤਾ। ਕਿਹਨਾਂ ਦਾ? ਜਿਹੜੇ ਸਰਕਾਰ ਨੇ ਜਿਨ੍ਹਾਂ ਵਾਸਤੇ ਸ਼ੈਲਟਰ ਵੀ ਬਣਾਉਣਾ ਸੀ, ਜਿਨ੍ਹਾਂ ਦਾ ਟ੍ਰੀਟਮੈਂਟ ਵੀ ਕਰਾਉਣਾ ਸੀ, ਜਿਹਦੇ ਰੀਹੈਬਿਲਿਟੇਸ਼ਨ ਦੇ ਪ੍ਰਬੰਧ ਵੀ ਕਰਨੇ ਸੀ। ਇਹਨਾਂ ਨੇ ਮਤਲਬ ਕਹ ਲਓ ਹਾਫ ਵੇ ਹੋਮ ਵੀ, ਮੈਂਟਲ ਹੈਲਥ ਐਸਟੈਬਲਿਸ਼ਮੈਂਟ ਵੀ, ਇਹ ਮਤਲਬ ਬੜਾ ਜਿਹੜਾ ਨਾ ਇਹਨਾਂ ਨੇ ਮਤਲਬ ਪਾਲਿਸੀ ਜਿਹੜੀ ਸੀ ਨਾ, 1987 ਦਾ ਐਕਟ ਬਣਿਆ ਹੋਇਆ, ਅੱਜ ਤੱਕ ਬੋਰਡ ਨਹੀਂ ਬਣਿਆ। ਅੱਜ ਤੱਕ ਜਿਨ੍ਹਾਂ ਨੇ ਮੈਂਟਲ ਹੈਲਥ ਦੀ ਜਿਹੜੀ ਪਲੈਨਿੰਗ ਕਰਨੀ ਹੈ ਨਾ, ਉਹਦੇ ਲਈ ਜਿਹਦੀਆਂ ਗਾਈਡਲਾਈਨਸ ਬਣਾਉਣੀਆਂ, ਉਹਦੇ ਲਈ ਕੋਈ ਬੋਰਡ ਨਹੀਂ ਬਣਿਆ ਅੱਜ ਤੱਕ।
ਕਿੰਨੇ ਕੁ ਨਾਗਰਿਕ ਨੇ ਇੱਥੇ ਟੋਟਲ?
ਸਾਡੇ ਕੋਲ 450 ਤੋਂ ਉੱਪਰ ਨਾਗਰਿਕ ਹੈ ਇਸ ਵੇਲੇ, ਤੇ ਬੜੀ ਜਲਦੀ ਇਹ ਇਹਨਾਂ ਦੇ ਵਾਰਸ ਵੀ ਲੱਭ ਰਹੇ, ਪਰ ਜਿਨ੍ਹਾਂ ਦਾ ਵਿਚਾਰਿਆਂ ਦਾ ਕੋਈ ਹੈ ਹੀ ਨਹੀਂ, ਉਹ ਬੱਚੇ, ਉਹ ਬਜ਼ੁਰਗ, ਛੋਟੇ ਛੋਟੇ ਇਨਫੈਂਟਸ, ਪ੍ਰੈਗਨੈਂਟ ਲੇਡੀਜ਼, ਅਲੱਗ-ਅਲੱਗ ਹਾਲਾਤਾਂ ਤੋਂ ਪੀੜਤ। 13 ਸਾਲ ਦੀ ਬੱਚੀ ਰੇਪ ਤੋਂ ਪੀੜਤ ਆਉਂਦੀ ਹੈ, ਬੱਚੇ ਨੂੰ ਜਨਮ ਦਿੰਦੀ ਹੈ, ਕਈ ਕਈ ਦਿਨਾਂ ਬਾਅਦ ਹੋਸ਼ ਚ ਆਉਂਦੀ ਹੈ। 70-70 ਸਾਲ ਦੀਆਂ, 80-80 ਸਾਲ ਦੀਆਂ ਔਰਤਾਂ ਲੁਧਿਆਣੇ ਤੋਂ ਵੀ ਵਾਰਸ ਮਿਲੇ, ਜਿਨ੍ਹਾਂ ਦੇ ਅਲੱਗ-ਅਲੱਗ ਜਗ੍ਹਾ ਤੋਂ ਵਾਰਸ ਮਿਲੇ।
ਮੈਡੀਕਲ ਸਹੂਲਤ ਦੇ ਰਹੀ ਹੈ ਸਰਕਾਰ?
ਨਹੀਂ ਜੀ, ਨਹੀਂ ਨਹੀਂ, ਮੈਡੀਕਲ ਸਹੂਲਤਾਂ ਕੀ ਦੇਣੀ ਹੈ? ਤੇ ਬਸ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਟੈਸਟ ਵੀ ਕਹਿੰਦੇ, ਮੈਂ ਕਿਹਾ ਜੀ ਤੇ ਟੈਸਟ ਤਾਂ ਕਰ ਦਿੰਦੇ ਕੰਟੇਜੀਅਸ ਡਿਜ਼ੀਜ਼ ਦੇ, ਤਾਂ ਕਿ ਦੂਜਿਆਂ 'ਚ ਨਾ ਫੈਲ ਜੇ। ਗਵਰਨਮੈਂਟ ਦਾ ਪ੍ਰੋਟੋਕਾਲ ਹੈ ਵੀ ਇੰਨਾ ਕੁ ਤਾਂ ਫਾਲੋ ਕਰ ਲਓ, ਬੈੱਡ ਦਾ ਤਾਂ ਅਸੀਂ ਬਰਾਂਡਿਆਂ 'ਚ ਵੀ ਇੰਤਜ਼ਾਮ ਕਰ ਲਾਂਗੇ। ਕਹਿੰਦੇ ਜੀ ਨਹੀਂ ਕੋਈ ਨਹੀਂ, ਤੁਹਾਡੇ ਕੋਲ ਅਸੀਂ ਡਾਕਟਰ ਭੇਜ ਦਾਂਗੇ। ਬਸ ਇਸ ਕਰਕੇ ਮਤਲਬ ਵੱਡੀ
ਮੰਗ ਕੀ ਹੈ ਸਰਕਾਰ ਤੋਂ? ਮੰਗ ਕੀ ਕਰ ਰਹੇ ਹੋ ਸਰਕਾਰ ਤੋਂ? ਕਿਸ ਕਿਸ ਚੀਜ਼ ਦੀ ਮੰਗ ਹੈ? ਕੱਲੀ ਇਲੈਕਟ੍ਰਿਸਿਟੀ ਦੀ ਹੈ ਜਾਂ ਨਾਲ ਦਵਾਈਆਂ ਦੀ ਵੀ ਹੈ?
ਇਹਨਾਂ ਨੂੰ ਜੇ ਸੰਭਾਲ ਨਹੀਂ ਸਕਦੇ, ਮੰਗ ਕੋਈ ਨਹੀਂ ਆਪਣੀਆਂ ਬਣਾਏ ਹੋਏ ਐਕਟਾਂ ਨੂੰ। ਮੈਂ ਦੁਬਾਰਾ ਫੇਰ ਰਿਪੀਟ ਕਰਦਾ, ਜਿਹੜੇ ਸਾਡੇ ਕੋਲ ਨਾਗਰਿਕ ਆ ਰਹੇ ਆ, ਉਹ ਮੈਂਟਲ ਹੈਲਥ ਕੇਅਰ ਐਕਟ 2017 ਦੇ ਤਹਿਤ ਜਾਂ ਫਿਰ person with right of the person with disability act, juvenile justice act, the rights of, ਹਾਂ, ਉਹ ਇਹ ਜਿੰਨੇ ਵੀ ਸਾਡੇ ਕੋਲ ਨਾਗਰਿਕ ਆ ਰਹੇ ਆ ਜਿਹੜੇ ਸੀਨੀਅਰ ਸਿਟੀਜ਼ਨ ਐਕਟ ਦੇ ਅੰਡਰ, ਉਹ ਕਹਿੰਦੇ ਸੈਕਸ਼ਨ 19 ਦੇ ਵਿੱਚ ਇਹਨਾਂ ਦੇ ਓਲਡ ਏਜ ਹੋਮ ਬਣਾਉਣੇ ਆ। ਘਰ ਦਾ ਰਸਤਾ ਭੁੱਲ ਜਵੇ ਬਜ਼ੁਰਗ, ਜਾਂ ਬੱਚੇ ਨਾ ਉਹਨੂੰ ਸੰਭਾਲ ਸਕੇ, ਜਾਂ ਬੱਚਾ ਜਿਹਦਾ ਹੈ ਨਹੀਂ, ਜਾਂ ਉਹਨੇ ਸ਼ਾਦੀ ਨਹੀਂ ਕਰਾਈ, ਉਹਦੇ ਸੈਕਸ਼ਨ 22 ਨੂੰ ਪੜ੍ਹ ਕੇ ਦੇਖ ਲਓ, ਉਹਦੇ ਵਿੱਚ ਲਾਈਫ ਦੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਗਵਰਨਮੈਂਟ ਨੇ ਜਿਹੜੀ ਦੇਣੀ ਹੈ, ਉਹ ਸਾਰਾ ਕੰਮ ਇੱਥੇ ਜਿਹੜੇ ਨਾਗਰਿਕਾਂ ਦੇ ਲਈ ਕੀਤਾ ਜਾ ਰਿਹਾ ਸੀ। ਗਵਰਨਮੈਂਟ ਨੂੰ ਕਹਿੰਦੇ ਜੇ ਤੁਹਾਡੀ ਮਜਬੂਰੀ ਹੈ, ਇੱਥੇ 1 ਕਰੋੜ ਰੁਪਈਆ ਇਹਨਾਂ ਦੇ ਉੱਤੇ ਲੱਗਦਾ ਏ ਹਰ ਮਹੀਨੇ, ਜੇ ਤੁਸੀਂ ਉਹਦੇ ਵਿੱਚ ਨਹੀਂ ਆਪਣਾ ਡਿਊਟੀ ਨਿਭਾ ਸਕੇ, ਜਿਹੜੇ ਡਿਊਟੀਆਂ ਨਿਭਾ ਰਹੇ ਆ, ਤੁਸੀਂ ਆਪਣੀ ਸੰਵਿਧਾਨਿਕ ਫਰਜ਼ ਤਾਂ ਸਮਝੋ ਵੀ ਤੁਸੀਂ ਕਮ ਸੇ ਕਮ ਜਿਹੜੀ ਹੋਰ ਨੂੰ ਬਿਜਲੀ ਫ੍ਰੀ ਦੇ ਰਹੇ ਆ ਨਾਗਰਿਕਾਂ ਨੂੰ, ਇਹਨਾਂ ਦੀ ਬਿਜਲੀ ਤਾਂ ਫ੍ਰੀ ਕਰ ਦਿਓ। ਹੋਰ ਨੂੰ 300 ਯੂਨਿਟ ਦੇਤੀ, 600 ਯੂਨਿਟ ਹੋ ਗਈ ਪਰ ਫੈਮਿਲੀ ਦੀ। ਇਹਨਾਂ ਲਈ ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕੇ, ਸੰਵਿਧਾਨਿਕ ਤੌਰ ਤੇ ਤਾਂ ਕਰਨਾ ਹੀ ਹੈ ਸਾਰਾ ਕੁਝ, ਕਾਨੂੰਨ ਤਾਂ ਬਣੇ ਹੋਏ ਆ ਨਾ, ਪਰ ਇਹਨਾਂ ਨੂੰ ਬਿਜਲੀ ਤੋਂ ਵੀ ਵਾਂਝਾ ਰੱਖ ਕੇ 10 ਜਨਵਰੀ ਨੂੰ ਜਦੋਂ ਬਿਜਲੀ ਕੱਟੀ ਹੈ, ਇੰਨੀਆਂ ਇਹਨਾਂ ਦੀਆਂ ਉਸ ਵੇਲੇ ਮਤਲਬ ਕਿਹੋ ਜਿਹਾ ਵਾਤਾਵਰਨ ਸੀ, ਉੱਪਰ ਮਤਲਬ ਜਿਹੜੇ ਸਾਡੇ ਵਾਟਰ ਸੋਲਰ ਪੈਨਲ ਸੀ, ਇਲੈਕਟ੍ਰੀਕਲ ਸੋਲਰ ਪੈਨਲ ਟੋਟਲੀ ਇੱਕਦਮ ਡਿਸਟਰਬ ਹੋਏ, ਜਿਹਦੇ ਨਾਲ ਟਾਇਲਟ 'ਚ ਪਾਣੀ ਪੂਰਾ ਕਰਨਾ, ਜਿਸ ਦੇ ਨਾਲ ਇਹਦੇ ਨਹਾਉਣ ਲਈ ਪਾਣੀ, ਗਰਮ ਪਾਣੀ ਚਾਹੀਦਾ ਸੀ, ਉਹਦੇ 'ਚ ਗੀਜ਼ਰ ਲਾ ਲਾ ਕੇ ਫਿਰ ਕਿੱਥੋਂ ਇੰਨਾ ਲੋਡ, ਫਿਰ ਇਸ ਦੇ ਲਈ ਨਹਾਉਣ ਦੇ ਲਈ ਕਿੰਨਾ ਪਾਣੀ ਚਾਹੀਦਾ, ਕੱਪੜੇ ਧੋਣ ਲਈ ਕਿੰਨਾ ਪਾਣੀ ਚਾਹੀਦਾ, ਉੱਪਰ ਸਰਦੀਆਂ ਦਾ ਮੌਸਮ, ਫਿਰ ਮੈਡੀਕਲ ਮਸ਼ੀਨਾਂ, ਜਿੰਨੀਆਂ ਕਮਰਸ਼ੀਅਲ ਮਸ਼ੀਨਾਂ ਕੱਪੜੇ ਧੋਣ ਵਾਲੀਆਂ, ਇਕਵਿਪਮੈਂਟ, ਕਾਰਡਿਕ ਮੋਨੀਟਰ ਲੱਗੇ ਹੋਏ ਆ ਇੱਥੇ, ECG ਦੀਆਂ ਮਸ਼ੀਨਾਂ, ਆਕਸੀਜਨ ਕੰਸਨਟ੍ਰੇਟਰ, ਇਹਨੇ ਸੀਰੀਅਸ ਕੇਸ ਆਉਂਦੇ ਆਉਂਦੇ ਹੀ ਸਾਨੂੰ।
ਆਉਂਦੇ ਹੀ ਸਾਨੂੰ ਕਈ ਵਾਰ ਵੈਂਟੀਲੇਟਰ ਤੇ ਲਾਉਣੇ ਪੈ ਜਾਂਦੇ। ਤੋਂ ਇਸ ਕਰਕੇ ਮਤਲਬ ਇੰਨੇ ਸੀਰੀਅਸ ਨਾਗਰਿਕਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਇਹਨਾਂ ਦੇ ਬਣਦੇ ਜਿਹੜੇ ਹੈ ਨਾ, ਇਹਨਾਂ ਦੇ ਵੀ, ਇਹ ਵੀ ਨਾਗਰਿਕ ਹੈ, ਬਜਟ ਵਿੱਚ ਤਾਂ ਇਹਨਾਂ ਦਾ ਵੀ ਤਾਂ ਹਿੱਸਾ, ਇਹਨਾਂ ਨੂੰ ਇੰਨਾ ਇਗਨੋਰ ਕਿਉਂ ਕੀਤਾ ਜਾ ਰਿਹਾ? ਇਹਨਾਂ ਦੀ ਗਿਣਤੀ ਜਿਹੜੀ ਹੈ ਨਾ, National Institute for Mental Health Neuroscience Bangalore ਦੇ ਸਰਵੇ ਦੇ ਰਿਪੋਰਟ ਦੇ ਮੁਤਾਬਕ, ਜਿਹੜਾ 2015 ਦਾ ਸਰਵੇ ਦੀ ਰਿਪੋਰਟ ਹੈ 15-16 ਦੀ, ਉਹਦੇ ਵਿੱਚ 1.5 ਲੱਖ ਲੋਕ ਹਾਈ ਸੁਸਾਈਡਲ ਰਿਸਕ ਤੇ ਹੈ। ਇੱਕ ਵੀ ਮੋਬਾਈਲ ਮੈਂਟਲ ਹੈਲਥ ਯੂਨਿਟ ਨਹੀਂ ਹੈ। ਜਿਹੜਾ ਬੰਦਾ ਸੁਸਾਈਡ ਕਰਦਾ, ਸਾਨੂੰ ਦਰਵਾਜ਼ੇ ਤੋੜ ਤੋੜ ਕੇ ਉਹਦੇ ਅੰਦਰ ਵੜ ਕੇ ਆਪਣਾ ਮੈਡੀਕਲ ਪੈਰਾਮੈਡੀਕਲ ਸਟਾਫ ਨਾਲ ਲੈ ਕੇ, ਜਿਹੜਾ ਕਿ ਸਾਨੂੰ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਸਾਡੇ ਸਾਹਮਣੇ ਸਵਾਲ ਇਹ ਹੁੰਦਾ ਹੈ ਵੀ ਕਾਨੂੰਨ ਨੂੰ ਬਚਾਈਏ ਕਿ ਨਾਗਰਿਕ ਨੂੰ ਬਚਾਈਏ? ਗਵਰਨਮੈਂਟ ਇਹਦੇ ਲਈ ਪਾਲਿਸੀ ਬਣਾਵੇ ਤੇ ਇਹਨਾਂ ਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ ਤਾਂ ਜੋ ਇਹ ਵੀ ਜ਼ਿੰਦਗੀ ਆਪਣੇ ਆਰਾਮ ਨਾਲ ਜੀ ਸਕਣ।
ਸਰਕਾਰ ਦੇ ਨੁਮਾਇੰਦੇ ਨਾਲ ਗੱਲ ਹੋਈ ਸੀ ਕਿਸੇ ਨਾਲ?
ਹੋਈ ਹੈ, ਬਸ ਸਾਰਾ ਕੁਝ ਕਾਗਜ਼ਾਂ ਵਿੱਚ ਹੀ ਹੈ। ਅਜੇ ਹੋਰ ਕੋਈ ਵੀ ਕਿਸੇ ਨੂੰ ਇਹਨਾਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਅਜੇ ਨਹੀਂ ਹੋ ਰਿਹਾ। 3 ਮਹੀਨੇ ਤੋਂ ਲਗਾਤਾਰ ਬੱਚਿਆਂ ਦੀ ਪੜ੍ਹਾਈ, ਇੱਕ ਪਾਸੇ ਕਹਿੰਦੇ ਆ ਵੀ ਹੈਲਥ ਤੇ ਸਿੱਖਿਆ ਸਾਡੀ ਜਿਹੜਾ ਮੇਨ ਏਜੰਡਾ ਹੈ, ਤੇ ਦੂਜੇ ਪਾਸੇ ਇਹਨਾਂ ਦੀ ਹੈਲਥ ਵੀ ਇੰਨੀ ਰਿਸਕ 'ਚ ਪਾਈ, ਸੀਰੀਅਸ ਹੋਈ, ਨੁਕਸਾਨ ਹੋਇਆ। ਬੱਚਿਆਂ ਦੇ ਪੇਪਰ ਜਿਹੜੇ ਅੱਜ ਵੀ ਬੱਚਿਆਂ ਦਾ ਪ੍ਰੈਕਟੀਕਲ ਚੱਲਦਾ ਨਾਨ ਮੈਡੀਕਲ ਵਾਲਿਆਂ ਦਾ, ਉਹ ਸਾਰਾ ਕੁਝ ਡਿਸਟਰਬ ਕਰਕੇ ਮੈਨੂੰ ਨਹੀਂ ਪਤਾ ਵੀ ਇਹ ਇਹਨਾਂ ਦੇ ਨਾਲ ਇਹ ਵਿਤਕਰਾ, ਬੇਗਾਨੇ ਵਾਲਾ ਸਲੂਕ ਇਹਨਾਂ ਨਾਲ ਕਿਉਂ ਹੋ ਰਿਹਾ।
ਤਾਂ ਪ੍ਰਭ ਆਸਰਾ ਦੇ ਜਿਹੜੇ ਟਰੱਸਟੀ ਸੀ, ਉਹ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਗਵਰਨਮੈਂਟ ਆ ਉਹ ਵਿਤਕਰਾ ਕਰਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ, ਜਿੱਥੇ ਇੱਕ ਪਾਸੇ 300 ਯੂਨਿਟ ਮਹੀਨਾ ਪ੍ਰਤੀ ਜਿਹੜਾ ਦੇਣ ਦਾ ਦਾਅਵਾ ਜਿਹੜਾ ਸਰਕਾਰ ਕਰਦੀ ਹੋਈ ਨਜ਼ਰ ਆ ਰਹੀ ਹੈ, ਤੇ ਉੱਥੇ ਇੱਕ ਪਾਲਿਸੀ ਤੈਅ ਕੀਤੀ ਜਾਵੇ ਪ੍ਰਭ ਆਸਰਾ ਦੇ ਵਿੱਚ ਜਿਹੜੇ ਇਸ ਵਕਤ ਨਾਗਰਿਕ ਨੇ ਜੋ ਬੇਸਹਾਰਾ ਇਸ ਵਕਤ ਇੱਥੇ ਸਹਾਰਾ ਲੈ ਰਹੇ ਨੇ, ਉਹਨਾਂ ਲਈ ਇੱਕ ਜਿਹੜੇ ਪਾਲਿਸੀ ਦੇ ਤਹਿਤ ਜਿਹੜਾ ਉਹਨਾਂ ਦਾ ਬਿੱਲ ਹੈ ਜਿਹੜਾ ਉਹ ਵੀ ਮਾਫ ਕੀਤਾ ਜਾਵੇ। ਫਿਲਹਾਲ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਨੀਸ਼ੀਏਟਿਵ ਲੈਂਦੀ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਜਤਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਖਰੜ, Daily Post Punjab Haryana Himachal.